ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਅੱਜ ਵਿਸ਼ੇ ਤੇ ਗੱਲ ਕਰਨੀ ਆ, ਮੈਨੂੰ ਲੱਗਦਾ ਨਹੀਂ ਵੀ ਭਾਵੇਂ ਇਸ ਵਿਸ਼ੇ ਤੇ ਮੈਂ ਨਾ ਵੀ ਗੱਲ ਕਰਦਾ ਮੇਰਾ ਚੱਲਦਾ ਹੈ ਤਾਂ ਵੀ, ਪਰ ਮੈਂ ਸਮਝਦਾ ਵੀ ਜੇ ਇੱਕ ਗੁਰੂ ਕੇ ਸਿੱਖ ਹੋਣ ਦੇ ਨਾਤੇ ਇਸ ਵਿਸ਼ੇ ਤੇ ਗੱਲ ਕਰਨੀ ਬਣਦੀ ਆ। ਕੀ ਹੋਇਆ ਵੀ ਤਰਨ ਤਾਰਨ ਦੀ ਗੱਲ ਆ, ਆ ਹੁਣ ਜਿਹੜੇ ਪੁੱਠੇ ਸਿੱਧੇ ਜਿਹੇ ਦਿਨ ਆ ਰਹੇ ਆ ਨਾ, ਬੜੇ ਸਾਡੇ ਨੌਜਵਾਨ, ਸਾਡੇ ਸਰਦਾਰਾਂ ਦੇ ਮੁੰਡੇ ਵੀ ਇਹਨਾਂ ਦਿਨਾਂ ਦੇ ਪਿੱਛੇ ਬੜੇ ਪਾਗਲ ਹੋਏ ਆ। ਆ ਜਿਹੜੇ ਦਿਨ ਚੱਲਣ ਡਏ ਆ, ਰੋਜ਼ ਡੇ, ਟੈਡੀ ਡੇ, ਫਲਾਨਾ ਡੇ, ਚਾਕਲੇਟ ਡੇ, ਜਿਹੜੇ ਪੁੱਠੇ ਸਿੱਧੇ ਜਿਹੇ ਡੇ ਚੱਲਣ ਡਏ ਆ, ਬੜਾ ਬੇੜਾ ਗਰਕ ਇਹਨਾਂ ਦਿਨਾਂ ਦੇ ਵਿੱਚ ਹੋ ਰਿਹਾ ਵਾ। ਮੈਂ ਸਮਝਦਾ ਵੀ ਇਹਨਾਂ ਦਾ ਅਜੇ ਤੱਕ ਮੈਨੂੰ ਕੋਈ ਇਤਿਹਾਸ ਦੱਸ ਦੇ, ਇਹਨਾਂ ਦਿਨਾਂ ਦਾ ਇਤਿਹਾਸ ਕੀ ਹੈ, ਇਹ ਦਿਨ ਕਿਉਂ ਮਨਾਏ ਜਾਂਦੇ ਆ, ਇਹਦੇ ਵਿੱਚੋਂ ਸਾਨੂੰ ਸਿੱਖਿਆ ਕੀ ਮਿਲਣੀ ਆ। ਮੈਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਇਹਨਾਂ ਦਿਨਾਂ ਦੇ ਵਿੱਚੋਂ ਸਿੱਖਿਆ ਕੀ ਮਿਲਣੀ ਸਾਨੂੰ, ਸਾਡੀ ਯੂਥ ਨੂੰ ਸਿੱਖਿਆ ਕੀ ਮਿਲਣੀ ਇਹਨਾਂ ਦਿਨਾਂ ਦੇ ਵਿੱਚੋਂ, ਚਾਕਲੇਟ ਡੇ, ਟੈਡੀ ਡੇ ਦੇ ਵਿੱਚੋਂ, ਵੈਲੈਂਟਾਈਨ ਡੇ ਦੇ ਵਿੱਚੋਂ। ਮੈਨੂੰ ਅਜੇ ਤੱਕ ਇਹ ਨਹੀਂ ਸਮਝ ਲੱਗੀ ਵੀ ਇਹਨਾਂ ਦਿਨਾਂ ਦੇ ਵਿੱਚੋਂ ਸਿੱਖਿਆ ਕੀ ਮਿਲਣੀ। ਫਿਰ ਇਹਨਾਂ ਦਿਨਾਂ ਦਾ ਇਤਿਹਾਸ ਕੀ ਹੈ, ਮੈਨੂੰ ਕੋਈ ਇਹ ਦੱਸ ਦੇਵੇ। ਬਸ ਭੇਡ ਚਾਲ ਆ ਜੋ ਸਾਡੇ ਮੁੰਡੇ ਵੀ, ਸਾਡੇ ਸਿੱਖਾਂ ਦੇ ਵੀ ਪਾਗਲ ਹੋਏ ਇਹਨਾਂ ਦਿਨਾਂ ਦੇ ਪਿੱਛੇ। ਇਸੇ ਗੱਲ ਨੂੰ ਲੈ ਕੇ ਇੱਕ ਤਰਨ ਤਾਰਨ ਦੇ ਵਿੱਚ ਜਿਹੜੀ ਘਟਨਾ ਵਾਪਰੀ ਪਿੱਛੇ ਜੇ ਚਾਰ ਕੁ ਦਿਨ ਪਹਿਲਾਂ, ਇੱਕ ਮੁੰਡੇ ਨੇ ਇੱਕ ਕੁੜੀ ਦਾ ਕਤਲ ਕਰਤਾ, ਗੋਲੀ ਮਾਰੀ। ਪਹਿਲਾਂ ਆਪਣੇ ਆਪ ਨੂੰ ਗੋਲੀ ਮਾਰੀ ਤੇ ਮੁੜ ਪਹਿਲਾਂ ਕੁੜੀ ਨੂੰ ਗੋਲੀ ਮਾਰੀ, ਮੁੜ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ। ਹੁਣ ਦੱਸਣ ਦੇ ਵਿੱਚ ਜੋ ਸੁਣਨ ਦੇ ਵਿੱਚ ਆ ਰਿਹਾ ਵਾ ਵੀ ਉਹ ਜਿਹੜੀ ਕੁੜੀ ਸੀਗੀ, ਉਹ ਕੁੜੀ ਪਹਿਲਾਂ ਵੀ ਉਹਦੀ ਕੁੜੀ ਦੀ ਇੰਗੇਜਮੈਂਟ ਹੋ ਚੁੱਕੀ ਸੀ, ਭਾਵ ਕਿ ਉਹ ਕੁੜੀ ਕਿਸੇ ਹੋਰ ਮੁੰਡੇ ਦੇ ਨਾਲ ਜੋ ਉਹਦੀ ਮੰਗਣੀ ਹੋਈ ਸੀਗੀ। ਇਹ ਜਿਹੜੇ ਮੁੰਡੇ ਨੇ ਉਹ ਕੁੜੀ ਮਾਰੀ ਆ, ਇਹ ਉਹਨੂੰ ਕੁੜੀ ਨੂੰ ਕਹਿੰਦਾ ਸੀ ਆਪਣੇ ਵਿਆਹ ਲਈ ਇਹ ਗੱਲ ਕਰਦਾ ਇਹ ਮੁੰਡਾ ਉਹ ਕੁੜੀ ਦੇ ਨਾਲ। ਪਰ ਉਹ ਕੁੜੀ ਨੇ ਚਲੋ ਆਪਣਾ ਸਟੈਂਡ ਰੱਖਿਆ, ਉਹਨੇ ਇਹ ਗੱਲ ਕਹੀ ਵੀ ਭਰਾ ਮੇਰੀ ਇੰਗੇਜਮੈਂਟ ਮੇਰੇ ਘਰਦਿਆਂ ਨੇ ਕਰਾਈ ਆ ਤੇ ਜਿਹੜੀ ਮੈਂ ਕਾਲਜ ਦੇ ਵਿੱਚ ਪੜ੍ਹਾਈ ਕਰ ਰਹੀ ਆ, ਇਹ ਪੜ੍ਹਾਈ ਵੀ ਮੇਰੀ ਤੇ ਸਾਰੀ ਦੇ ਖਰਚਾ ਉਹ ਮੁੰਡੇ ਵਾਲਾ ਪਰਿਵਾਰ ਲਾ ਰਿਹਾ ਵਾ। ਇਹ ਮੁੰਡਾ ਉਹਦੇ ਘਰ ਤੱਕ ਗਿਆ, ਕੁੜੀ ਦੇ ਮਾਂ ਨੂੰ ਮਿਲਿਆ, ਬਾਹਰ ਕਿਸੇ ਪਰਿਵਾਰ ਨੂੰ ਮਿਲਿਆ ਵੀ ਉਹ ਤੁਹਾਡੀ ਬੱਚੀ ਕਿੱਥੇ ਆ। ਆਂਦੇ ਮਾਂ ਨੇ ਇਹ ਗੱਲ ਦੱਸੀ ਵੀ ਬਈ ਉੱਤੇ ਘਰੇ ਜਾ ਕੇ ਮਿਲਣਾ ਉਹਨੂੰ। ਹੁਣ ਮਾਂ ਪਿਓ ਨੂੰ ਲੱਗਦਾ ਵੀ ਚਲੋ ਕੋਈ ਕਾਪੀ ਪੈਨ ਲੈਣ ਆਇਆ ਹੋਵੇ, ਕੋਈ ਸਕੂਲ ਦਾ ਕੋਈ ਕਾਲਜ ਦਾ ਕੰਮ ਹੋਵੇ। ਇਹ ਗਿਆ, ਜਾ ਕੇ ਉਹਨੇ ਉੱਥੇ ਵੀ ਉਹਨੂੰ ਇਹ ਗੱਲ ਆਪਦੀ ਕਹੀ ਵੀ ਜੋ ਮੇਰੀ ਨੀਤ ਆ। ਇਹਨੇ ਆਪਦੀ ਗੱਲ ਉਹ ਕਹੀ, ਪਰ ਉੱਥੇ ਕੁੜੀ ਨੇ ਇਹ ਗੱਲ ਕਹੀ ਵੀ ਮੈਂ ਤੈਨੂੰ ਅੱਗੇ ਵੀ ਇਹ ਗੱਲ ਦੱਸੀ ਸੀ ਵੀ ਮੈਂ ਮੇਰੀ ਘਰਦਿਆਂ ਨੇ ਇੰਗੇਜਮੈਂਟ ਕਰਾਈ ਆ ਤੇ ਮੇਰੀ ਪੜ੍ਹਾਈ ਦੇ ਉੱਤੇ ਖਰਚਾ ਵੀ ਮੁੰਡੇ ਵਾਲਾ ਪਰਿਵਾਰ ਲਾ ਰਿਹਾ ਵਾ। ਫਿਰ ਅਗਲੇ ਦਿਨ ਜਦੋਂ ਉਹ ਕੁੜੀ ਕਾਲਜ ਆਈ, ਇਹ ਮੁੰਡਾ ਘਰੋਂ ਬੰਦੂਕ ਲੈ ਕੇ ਗਿਆ, ਪਿਸਤੌਲ ਲੈ ਕੇ ਗਿਆ। ਮੁੰਡੇ ਨੇ ਪਿਸਤੌਲ ਖੜਿਆ, ਜਾ ਕੇ ਉੱਥੇ ਵੀ ਕੁੜੀ ਨੂੰ ਉਹਨੇ ਇਦਾਂ ਗੱਲ ਕੀਤੀ, ਪਰ ਕੁੜੀ ਨੇ ਉੱਥੇ ਵੀ ਜਵਾਬ ਦਿੱਤਾ। ਇਹਨੇ ਸਕੂਲ ਦੀ ਕਲਾਸ ਦੇ ਵਿੱਚ ਹੀ ਪਹਿਲਾਂ ਤੇ ਕੁੜੀ ਦੇ ਗੋਲੀ ਮਾਰਤੀ, ਕੁੜੀ ਉੱਥੇ ਹੀ ਮਰ ਗਈ। ਬਾਅਦ ਵਿੱਚ ਇਹਨੇ ਆਪਣੇ ਤੇ ਗੋਲੀ ਮਾਰ ਲਈ। ਹੁਣ ਇਹਨੇ ਆਪਣੇ ਗੋਲੀ ਮਾਰੀ, ਹਸ- ਹਸਪਤਾਲ ਦੇ ਵਿੱਚ ਵੀ ਕੁਝ ਦਿਨ ਰਿਹਾ ਇਹ, ਦੋ ਚਾਰ ਦਿਨ ਬਾਅਦ ਵਿੱਚ ਇਹ ਵੀ ਜੋ ਮੁੰਡਾ ਸੀ ਉਹ ਵੀ ਮਰ ਗਿਆ। ਹੁਣ ਮੈਂ ਬੇਨਤੀ ਜਿਹੜੀ ਮੈਂ ਕਰਨੀ ਚਾਹੁੰਦਾ ਵਾਂ, ਇਹ ਮੇਰੀ ਕਿਹਨਾਂ ਵਾਸਤੇ ਆ? ਇਹ ਮੇਰੀ ਆ ਮਾਂ ਪਿਓ ਵਾਸਤੇ। ਜਿਹੜੇ ਮਾਂ ਪਿਓ ਨੇ ਨਿਆਣਾ ਏਦਾਂ ਵਾਰਾ ਛੱਡਿਆ ਆਪਦਾ ਜਵਾਕ, ਜਿੱਦਾਂ ਹੁੰਦਾ ਨਾ ਇੱਕ ਮੱਝ ਦਾ ਰੱਸਾ ਲਾਇਆ ਹੁੰਦਾ ਵਾ, ਇੱਕ ਡੰਗਰ ਦਾ ਰੱਸਾ ਲਾ ਦੋ ਤੇ ਡੰਗਰ ਮੁੜ ਕੇ ਕਰਦਾ ਵੀ ਉਹ ਸਾਰੇ ਘਰ ਦੇ ਵਿੱਚ ਕਦੀ ਮਿੱਟੀ ਪੁੱਟਤੀ, ਕਦੀ ਰੁੱਖ ਪੁੱਟਦਾ ਕੋਈ, ਕਦੀ ਬੂਟਾ ਪੁੱਟਤਾ, ਕਦੀ ਦੂਜੀ ਮੱਝ ਨਾਲ ਪੰਗਾ ਲੈ ਲਿਆ, ਕਦੀ ਦੂਜੀ ਗਾਂ ਨਾਲ ਪੰਗਾ, ਕਦੀ ਕਿਸੇ ਨਾਲ ਪੰਗਾ, ਕਦੀ ਖੁਰਲੀ ਨਾਲ ਪੰਗੇ ਲੈ ਲਏ, ਕਦੀ ਖੁਰਲੀ ਤੇ ਚੜ ਗਿਆ। ਇਹ ਕੰਮ ਉਹ ਡੰਗਰ ਕਰਦਾ ਜਿਹੜੇ ਡੰਗਰ ਦਾ ਰੱਸਾ ਲੱਥ ਜਾਂਦਾ ਵਾ। ਹੁਣ ਉਹ ਜਿਹੜਾ ਮੁੰਡੇ ਨੇ ਲੱਛਣ ਜਿਹੜੇ ਕੀਤੇ, ਉਹਨੇ ਲੱਛਣ ਤਾਂ ਕੀਤੇ, ਉਹਦਾ ਰੱਸਾ ਲੱਥਾ ਸੀ ਕਿਹਦੇ ਵੱਲੋਂ? ਉਹਦੇ ਆਪਦੇ ਘਰਦਿਆਂ ਵੱਲੋਂ। ਹੁਣ ਰੱਸਾ ਕਿਵੇਂ ਲੱਥਾ? ਇੱਥੇ ਪਿਓ ਦਾ ਫਰਜ਼ ਸੀ ਵੀ ਜੇ ਤੇ ਤੇਰੀ ਔਲਾਦ ਵਿਗੜੀ ਆ, ਜੇ ਤੇ ਤੇਰੀ ਔਲਾਦ ਗੰਦੀ ਆ, ਇੱਥੇ ਪਿਓ ਦਾ ਫਰਜ਼ ਸੀ ਵੀ ਉਹ ਆਪਦੇ ਉਹਨੂੰ ਧੀ ਪੁੱਤ ਨੂੰ ਸਮਝਾਉਂਦੇ। ਹੁਣ ਔਲਾਦ ਜਿਹੜੀ ਗੰਦੀ ਹੁੰਦੀ ਉਹ ਸਮਝਾਇਆ ਨਹੀਂ ਸਮਝਦੀ ਕਈ ਵਾਰੀ। ਤੇ ਉੱਥੇ ਪਿਓ ਦਾ ਫਰਜ਼ ਸੀਗਾ ਵੀ ਜੇ ਤੇ ਤੇਰੇ ਕੋਲ ਪਿਸਤੌਲ ਹੈਗਾ ਵਾ, ਜੇ ਤੇ ਤੇਰੇ ਕੋਲ ਪਿਸਤੌਲ ਹੈਗਾ ਵਾ ਤੇ ਪਿਸਤੌਲ ਤੂੰ ਆਪਦੇ ਨਿਆਣੇ ਦੇ ਹੱਥੀਂ, ਜੇ ਤੇਰੀ ਔਲਾਦ ਗੰਦੀ ਆ ਤੇ ਤੂੰ ਆਪਦੇ ਪੁੱਤ ਦੇ ਹੱਥੀਂ ਪਿਸਤੌਲ ਲੱਗਣ ਕਿਉਂ ਦਿੱਤਾ? ਇੱਥੇ ਪਿਓ ਦੀ ਵੀ ਗਲਤੀ ਹੈ। ਫਿਰ ਇੱਥੇ ਮੈਂ ਪੁਲਿਸ ਨੂੰ ਖਾਸ ਕਰਕੇ, ਪੰਜਾਬ ਸਰਕਾਰ ਨੂੰ ਖਾਸ ਕਰਕੇ ਮੈਂ ਇੱਥੇ ਬੇਨਤੀ ਕਰੂੰਗਾ ਵੀ ਉਹ ਟੱਬਰ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਜਿਹੜਾ ਮੁੰਡੇ ਨੇ ਪਿਸਤੌਲ ਨਾਲ ਕੁੜੀ ਮਾਰੀ, ਫਿਰ ਆਪ ਮਾਰ ਮ- ਆ- ਆਪ ਗੋਲੀ ਮਾਰ ਲਈ ਆਪਣੇ ਦੇ, ਉਹਦੀ ਮੈਂ ਕਹਿੰਦਾ ਵੀ ਫਿਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਮੁੰਡੇ ਦੀ, ਮੁੰਡੇ ਦੇ ਪਰਿਵਾਰ ਦੀ। ਜੇ ਤੇ ਪਿਸਤੌਲ ਦੋ ਨੰਬਰ 'ਚ ਨਿਕਲਿਆ, ਉਹ ਲਾਇਸੈਂਸੀ ਨਾ ਹੋਇਆ, ਦੋ ਨੰਬਰ 'ਚ ਹੋਇਆ, ਫਿਰ ਉਹਦਾ ਸਾਰਾ ਟੱਬਰ ਰਗੜੋ ਮੁੰਡੇ ਦਾ। ਤੇ ਜੇ ਤੇ ਪਿਸਤੌਲ ਲਾਇਸੈਂਸੀ ਹੋਇਆ ਫਿਰ ਵੀ ਰਗੜੋ। ਫਿਰ ਕਿਉਂ ਰਗੜੋ? ਵੀ ਤੁਸੀਂ ਆਪਦੀ ਗੰਦੀ ਔਲਾਦ ਨੂੰ ਪਿਸਤੌਲ ਦਿੱਤਾ ਕਿਉਂ? ਤੁਹਾਨੂੰ ਨਹੀਂ ਪਤਾ ਵੀ ਤੁਹਾਡੀ ਔਲਾਦ ਗੰਦੀ ਹੈ? ਤੁਹਾਨੂੰ ਨਹੀਂ ਪਤਾ ਵੀ ਤੁਹਾਡੀ ਔਲਾਦ ਦਾ ਰੱਸਾ ਲੱਥਾ ਵਾ? ਜੋ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਵੇਖੋ ਅਸੀਂ ਨਾ ਕੀ ਕਰਦੇ ਆ ਵੀ ਅਸੀਂ ਆਪਣੀਆਂ ਕੁੜੀਆਂ ਨੂੰ ਜ਼ਰੂਰ ਸਮਝਾਉਂਦੇ ਆ, ਜੋ ਸਮਝਾਉਣਾ ਚਾਹੀਦਾ ਵੀ ਆ ਵੀ ਬੇਟਾ ਵੇਖੋ ਤੁਹਾਡੇ ਕਰਕੇ ਸਾਡੀ ਪੱਗ ਨੂੰ ਦਾਗ ਨਾ ਲੱਗੇ, ਸਮਝਾਉਣਾ ਚਾਹੀਦਾ ਕੁੜੀਆਂ ਨੂੰ, ਬੱਚੀਆਂ ਨੂੰ ਸਮਝਾਉਣਾ ਚਾਹੀਦਾ ਵਾ। ਪਰ ਮੈਂ ਇੱਥੇ ਬੇਨਤੀ ਕਰਦਾ ਵੀ ਕਿਤੇ ਨਾ ਕਿਤੇ ਸਮਝਾਉਣਾ ਮੁੰਡਿਆਂ ਨੂੰ ਵੀ ਚਾਹੀਦਾ ਵਾ ਵੀ ਪੁੱਤ ਤੂੰ ਕੁਝ ਮਾੜੀ ਕਰਤੂਤ ਕਰੇਂਗਾ, ਸਾਡਾ ਵੀ ਨੱਕ ਡੋਬੇਂਗਾ, ਤੇ ਜਿਹੜੀ ਕਿਸੇ ਦੀ ਧੀ ਹੋਊਗੀ ਉਹਨਾਂ ਦਾ ਉਹਨਾਂ ਦਾ ਨੱਕ ਵੀ ਡੋਬੇਂਗਾ, ਧੀ ਵਾਲੇ ਪਰਿਵਾਰ ਦਾ ਵੀ ਨੱਕ ਡੋਬੇਂਗਾ, ਸਾਡਾ ਵੀ ਡੋਬੇਂਗਾ। ਗੱਲ ਕਰਨੀ ਚਾਹੀਦੀ ਹੈ, ਸਮਝਾਉਣਾ ਚਾਹੀਦਾ ਵਾ। ਅਸੀਂ ਕੁੜੀਆਂ ਨੂੰ ਸਮਝਾ ਦਿੰਦੇ ਆ, ਪਰ ਮੁੰਡਿਆਂ ਦੇ ਜਦੋਂ ਅਸੀਂ ਇਦਾਂ ਕੋਈ ਨਹੀਂ ਕਿਸੇ ਦੇ ਕੱਢ ਵੀ ਲਿਆਊ ਤੇ ਫੇਰ ਕਿਹੜੀ ਗੱਲ ਆ? ਗੱਲ ਕਿਉਂ ਨਹੀਂ ਗੀ? ਗੱਲ ਹੈਗੀ ਆ।
ਗੱਲ ਹੈਗੀ ਬਹੁਤ ਵੱਡੀ ਗੱਲ ਆ। ਅਸੀਂ ਇਹ ਸੋਚਦੇ ਹਾਂ ਵੀ ਨਾ ਲਓ ਜੀ ਕੁੜੀ ਨੂੰ ਸਮਝਾਤਾ, ਸਮਝਾਉ। ਮੈਂ ਜੋ ਬੇਨਤੀ ਕਰਨੀ ਚਾਹੁੰਦਾ, ਮੁੰਡੇ ਨੂੰ ਵੀ ਸਮਝਾਉਣਾ ਚਾਹੀਦਾ ਵਾ। ਹੁਣ ਇੱਥੇ ਇੱਕ ਤੇ ਕਿਸੇ ਦੇ ਨਾਲ ਕੁੜੀ ਦੀ ਉਹਦੀ ਇੰਗੇਜਮੈਂਟ ਪਹਿਲਾਂ ਹੀ ਹੋ ਚੁੱਕੀ ਸੀ, ਜੋ ਪਹਿਲਾਂ ਮੰਗਣੀ ਹੋ ਚੁੱਕੀ ਸੀ ਕੁੜੀ ਦੀ। ਇੱਕ ਤੇ ਉਹ ਕਿਸੇ ਦੀ ਕੁੜੀ ਮਾਰਤੀ ਇਹਨੇ, ਵਿਗੜੀ ਔਲਾਦ ਨੇ ਕਿਸੇ ਦੀ ਕੁੜੀ ਮਾਰਤੀ। ਨੰਬਰ ਦੋ, ਇੱਕ ਪਰਿਵਾਰ ਦਾ ਕੋਈ ਜੀ ਖੋਹ ਲਿਆ ਇਹਨੇ। ਜਿਹੜੇ ਪਰਿਵਾਰ ਨੇ ਉਹ ਪਰਿਵਾਰ ਕੋਈ ਬਹੁਤਾ ਕੁੜੀ ਵਾਲਾ ਦੇ ਕੋਈ ਵੱਡਾ ਤਗੜਾ ਪਰਿਵਾਰ ਨਹੀਂ ਹੈਗਾ। ਕੁੜੀ ਮਾਰਤੀ ਉਹਨਾਂ ਦੀ ਗੋਲੀ ਮਾਰ ਕੇ, ਕੁੜੀ ਮਾਰੀ। ਜਿਹੜੇ ਮਾਂ ਪਿਓ ਨੇ ਸਾਰੀ ਉਮਰ ਉਹ ਕੁੜੀ ਮੰਨ ਲਓ ਵੀਹ ਇੱਕੀ ਸਾਲ ਦੀ ਹੋਈ ਹੋਏਗੀ, ਉਹ ਤੇ ਪੜ੍ਹਾਈ ਤੇ ਖਰਚੇ ਲਾਏ ਹੋਣਗੇ, ਮਾਂ ਪਿਓ ਨੇ ਪੜ੍ਹਾਈ ਕਰਾਉਣ ਦੇ ਮਗਰ ਕੁੜੀ ਨੂੰ ਧੱਕੇ ਖਾਦੇ ਹੋਣਗੇ, ਕੁੜੀ ਮਾਰਤੀ। ਪਲੱਸ ਜਿਹੜਾ ਮੁੰਡੇ ਦਾ ਮਾਂ ਪਿਓ ਵੀ ਹੋਊਗਾ, ਮੰਨ ਲਓ ਇਹ ਵੀ ਭਾਵੇਂ ਤਗੜਾ ਹੋਵੇ ਭਾਵੇਂ ਗਰੀਬ ਹੋਵੇ, ਸਵਾਲ ਇਹ ਆ ਵੀ ਉਹਨਾਂ ਨੇ ਵੀ ਮੁੰਡੇ ਦੀ ਪੜ੍ਹਾਈ ਕਰਾਉਣ ਤੇ ਪੈਸੇ ਲਾਏ, ਖਰਚਾ ਲਾਇਆ, ਵੀਹ ਇੱਕੀ ਸਾਲ ਉਹਨੂੰ ਮੁੰਡੇ ਨੂੰ ਪਾਲਿਆ, ਤੇ ਪਰ ਕੁੜੀ ਨੂੰ ਗੋਲੀ ਮਾਰੀ, ਫਿਰ ਆਪਣੇ ਆਪ ਦੇ ਵੀ ਮਾਰ ਲਈ। ਕਿੰਨਾ ਰੌਲਾ ਪਿਆ ਇਸ ਗੱਲ ਦਾ। ਤਾਂ ਮੈਂ ਤਾਂ ਇੱਥੋਂ ਤੱਕ ਕਹਿੰਦਾ ਹਾਂ ਵੀ ਚਲੋ ਮੁੰਡਾ ਹੋਣ ਤੇ ਮਰ ਗਿਆ ਵਾ, ਜੇ ਉਹ ਮੁੰਡਾ ਬਚ ਜਾਂਦਾ ਤੇ ਮੁੰਡੇ ਨੂੰ ਕਾਨੂੰਨ ਨੂੰ ਚਾਹੀਦਾ ਸੀ ਵੀ ਮੁੰਡੇ ਨੂੰ ਚੰਗਾ ਰਗੜਦੇ। ਹੁਣ ਕਾਨੂੰਨ ਨੂੰ ਇਹ ਚਾਹੀਦਾ ਵੀ ਮੁੰਡੇ ਦਾ ਮਾਂ ਪਿਓ ਰਗੜੋ। ਹੁਣ ਤੁਸੀਂ ਕਹੋਗੇ, ਕਈ ਸੁਣਨ ਵਾਲੇ ਕਹਿਣਗੇ ਵੇਖੋ ਜੀ ਜੇ ਉਹਨਾਂ ਦੀ ਧੀ ਗਈ ਹੈ ਤੇ ਉਹਨਾਂ ਦਾ ਪੁੱਤ ਵੀ ਤੇ ਗਿਆ ਹੀ ਆ। ਗਿਆ ਵਾ ਕਰਤੂਤ ਕਿਹੜੀ ਤੋਂ ਗਿਆ ਵਾ? ਉੱਥੇ ਕੁੜੀ ਦੀ ਕਰਤੂਤ ਤੋਂ ਥੋੜੀ ਗਿਆ ਵਾ। ਉਹ ਮੁੰਡਾ ਜੇ ਮਰਿਆ ਆਪਣੀ ਕਰਤੂਤ ਤੋਂ ਮਰਿਆ ਮਰਿਆ ਉਹ। ਕੁੜੀ ਨੇ ਨਾ ਕਰਤੀ, ਚੁੱਪ ਕਰਕੇ ਬਹਿ ਜਾਂਦਾ। ਜੇ ਕੁੜੀ ਪਸੰਦ ਸੀਗੀ ਇਹਨੂੰ ਤੇ ਆਪਣੇ ਮਾਂ ਪਿਓ ਨਾਲ ਗੱਲ ਕਰਦਾ ਵੀ ਬਈ ਮੈਨੂੰ ਉਹ ਫਲਾਨੀ ਕੁੜੀ ਪਸੰਦ ਆ, ਉਹਦੇ ਘਰਦਿਆਂ ਨਾਲ ਗੱਲ ਕਰ ਲਓ, ਇੱਜ਼ਤ ਦੇ ਨਾਲ, ਇੱਜ਼ਤ ਦੇ ਨਾਲ ਗੱਲ ਕਰ ਲਓ, ਉਹ ਗੱਲ ਕਰ ਲੈਂਦੇ। ਪਰ ਮੈਂ ਬੇਨਤੀ ਕਰਾਂ, ਵਿਗੜੀਆਂ ਔਲਾਦਾਂ ਜਿਹੜੀਆਂ ਨਾ ਵਿਗਾੜਦਾ ਮਾਂ ਪਿਓ ਹੀ ਆ। ਹੁਣ ਰਗੜਨਾ ਚਾਹੀਦਾ ਮਾਂ ਪਿਓ ਨੂੰ ਪਹਿਲੀ ਗੱਲ ਤੇ ਵੀ ਹਥਿਆਰ ਵੇਖਣਾ ਵੀ ਦੋ ਨੰਬਰ ਹੀ ਆ ਕਿ ਲਾਇਸੈਂਸੀ ਆ। ਜੇ ਦੋ ਨੰਬਰ ਹੀ ਨਿਕਲਿਆ ਫਿਰ ਰਗੜ ਇਹਨਾਂ ਨੂੰ, ਜੇ ਲਾਇਸੈਂਸੀ ਨਿਕਲਿਆ ਤਾਂ ਫੇਰ ਉਹਨਾਂ ਨੂੰ ਤਾਂ ਰਗੜਨਾ ਵੀ ਤੁਸੀਂ ਆਪਦੇ ਨਿਆਣੇ ਨੂੰ ਹਥਿਆਰ ਦਿੱਤਾ ਕਿਉਂ, ਮੁੰਡੇ ਦਾ ਮਾਂ ਪਿਓ ਰਗੜਨ। ਫਿਰ ਵੇਖੇ ਇਹਨਾਂ ਦਾ ਕੋਈ ਵੀ ਹੁਣ ਕੀ ਬੀਤਦੀ ਇਹਨਾਂ ਤੇ। ਠੀਕ ਹੈ ਉਹਨਾਂ ਦਾ ਪੁੱਤ ਗਿਆ, ਪਰ ਕਰਤੂਤ ਕਿਹੜੀ ਤੋਂ ਗਿਆ ਇਹ ਵੇਖੋ, ਮਾਂ ਪਿਓ ਦੀ ਹੱਲਾਸ਼ੇਰੀ ਮਗਰ। ਬਾਕੀ ਆਹ ਜਿਹੜੇ ਪੁੱਠੇ ਸਿੱਧੇ ਦਿਨ ਮਨਾ ਰਹੇ ਆ, ਵੈਲੈਂਟਾਈਨ ਡੇ, ਟੈਡੀ ਡੇ, ਜਿਹੜੇ ਚਾਕਲੇਟ ਡੇ, ਮੈਂ ਬੇਨਤੀ ਕਰਾਂ ਵੀ ਇਹ ਦਿਨ ਸਿੱਖਾਂ ਦੇ ਦਿਨ ਨਹੀਂ ਗੇ, ਇਹਨਾਂ ਦਿਨਾਂ ਦਾ ਇਤਿਹਾਸ ਕੋਈ ਨਹੀਂ ਗਾ। ਇਤਿਹਾਸ ਵਾਲੇ ਫਰਵਰੀ ਦੇ ਵਿੱਚ ਤਿੰਨ ਦਿਨ ਆ ਆਪਾਂ ਮਨਾਇਆ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਹੁਣ ਆਹ ਇੱਕੀ ਫਰਵਰੀ ਨੂੰ ਆ ਰਿਹਾ ਵਾ, ਸਾਕਾ ਨਨਕਾਣਾ, ਜਿੱਥੇ ਮਹੰਤ ਨਰੈਣੂ ਵਰਗੇ, ਮਹੰਤ ਨਰਾਇਣ ਦਾਸ ਵਰਗੇ ਜਿੱਥੇ ਨਨਕਾਣਾ ਸਾਹਿਬ ਤੇ ਕਬਜ਼ਾ ਕਰਕੇ ਬੈਠੇ ਸੀ, ਡੇਢ ਸੌ ਸਿੰਘ ਸ਼ਹੀਦ ਹੋਇਆ। ਆਪਾਂ ਇਹ ਦਿਨ ਮਨਾ ਰਹੇ ਹਾਂ। ਤੋ ਵੇਖੋ ਇਹਨਾਂ ਦਿਨਾਂ ਦਾ ਇਤਿਹਾਸ ਆ, ਆਪਾਂ ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਨੂੰ ਸਾਂਭੀਏ। ਇਹ ਚਾਕਲੇਟ ਡੇ, ਟੈਡੀ ਡੇ ਮਨਾ ਕੇ ਅਸੀਂ ਆਪਣੇ ਵਿਰਸੇ ਤੋਂ, ਅਸੀਂ ਆਪਣੇ ਇਤਿਹਾਸ ਤੋਂ ਦੂਰ ਨਾ ਹੋਈਏ। ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰਿਓ। ਆਪਣੇ ਬੱਚਿਆਂ ਨੂੰ ਗੁਰੂ ਘਰ ਖੜੋ, ਆਪਣੇ ਬੱਚਿਆਂ ਨੂੰ ਅਕਲ ਦਿਓ, ਜੋ ਮੇਰੀ ਬੇਨਤੀ ਹੈ। ਬੱਚਿਆਂ ਨੂੰ ਖੋਲੋ, ਬੱਚਿਆਂ ਨਾਲ ਆਪਣੇ ਨਾਲ ਖੁੱਲ੍ਹ ਕੇ ਗੱਲ ਕਰੋ। ਇਹ 'ਚ ਮੈਂ ਮਾਂ ਪਿਓ ਦਾ ਵੀ ਕਸੂਰ ਸਮਝਦਾ ਵਾਂ ਵੀ ਬੱਚਾ ਜਾਂ ਤੇ ਇਹ ਸੋਚ ਲੈਂਦਾ ਵਾ ਵੀ ਜੇ ਮੈਂ ਮਾਂ ਪਿਓ ਨੂੰ ਦੱਸਤਾ ਤੇ ਪਤਾ ਨਹੀਂ ਮੇਰਾ ਸਿਰ ਨਾ ਪਾੜ ਦੇਣ। ਬੱਚਿਆਂ ਨਾਲ ਫਰੈਂਡਲੀ ਹੋਵੋ। ਇਹ ਨਹੀਂ ਵੀ ਏਡਾ ਫਰੈਂਡਲੀ ਹੁੰਦਾ ਮਤਲਬ ਵੀ ਤੁਸੀਂ ਵਿਗਾੜ ਹੀ ਲਓ, ਵਿਗਾੜਨ ਵਿਗਾੜਨ ਦੀ ਗੱਲ ਵੀ ਨਹੀਂ ਕਰਦਾ, ਪਰ ਤੁਸੀਂ ਆਪਣੇ ਬੱਚੇ ਨੂੰ ਦਬਕਾ ਹੀ ਐਸਾ ਮਾਰੋ ਵੀ ਤੁਹਾਡੇ ਬੱਚੇ ਡਰ ਹੀ ਜਾਣ ਤੇ ਕੋਈ ਕਰਤੂਤ ਕਰਕੇ ਤੁਹਾਨੂੰ ਦੱਸਣ ਹੀ ਨਾ ਆ ਕੇ, ਕੋਈ ਗਲਤੀ ਵੀ ਕਰ ਆਉਣ ਦੱਸਣ ਹੀ ਨਾ ਕਿਸੇ ਨੂੰ ਆ ਕੇ। ਐਦਾਂ ਦੇ ਵੀ ਨਾ ਕਰੋ, ਬੱਚਿਆਂ ਨਾਲ ਫਰੈਂਡਲੀ ਹੋਵੋ। ਹੁਣ ਮੈਂ ਫਤਿਹ ਆਪਾਂ ਸਾਂਝ ਪਾਈ ਕਿ ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।